Samana ਦੇ ਨਾਲ ਲੱਗਦਾ ਪਿੰਡ ਨਸ਼ੇ ਦਾ ਗੜ੍ਹ ਮੁਰਾਦਪੁਰਾ, ਜਿਸ ਦੇ ਵਿੱਚ ਕਿ ਨਸ਼ੇ ਦੇ ਸੌਦਾਗਰ ਕੁਲਦੀਪ ਸਿੰਘ ਦੇ ਘਰ ਨੂੰ ਸਿਟੀ ਪੁਲਿਸ ਡੀਐਸਪੀ ਫਤਿਹ ਸਿੰਘ ਬਰਾੜ ਵੱਲੋਂ ਫਰੀਜ਼ ਕਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਹੋਇਆਂ ਫਤਿਹ ਸਿੰਘ ਬਰਾੜ ਨੇ ਕਿਹਾ ਕਿ ਇਸ ਵਿਅਕਤੀ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਨਸ਼ੇ ਦੇ ਚੱਲ ਰਹੇ ਨੇ ਅਤੇ ਜੋ ਕਿ ਇਸ ਟਾਈਮ ਵੀ ਵਿਅਕਤੀ ਜੇਲ੍ਹ ਦੇ ਵਿੱਚ ਹੈ ਅਤੇ ਅੱਜ ਇਸ ਵਿਅਕਤੀ ਦੀ ਪ੍ਰਾਪਰਟੀ ਫਰੀਜ਼ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਲਗਭਗ 110 ਗਜ਼ ਦੇ ਵਿੱਚ ਇਹ ਘਰ ਬਣਿਆ ਹੋਇਆ ਸੀ ਅਤੇ ਪਿੰਡ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਜਿਹਾ ਕੰਮ ਨਾ ਕਰੋ ਜਿਹਦੇ ਨਾਲ ਉਹਨਾਂ ਦੇ ਘਰ ਉਜੜਨ ਤੇ ਬਰਬਾਦ ਹੋਣ। ਉਹਨਾਂ ਪਿੰਡ ਦੇ ਲੋਕਾਂ ਨੂੰ ਤਾੜਨਾ ਵੀ ਦਿੱਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਹੁਣ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਜਿਹੜੇ ਪੈਡਲਰ ਨੇ, ਸਪਲਾਇਰ ਨੇ, ਸਮਗਲਰ ਨੇ, ਉਹਨਾਂ ਨੂੰ ਇਨਫੋਰਸਮੈਂਟ ਰਾਹੀਂ ਜੋ ਐਜ਼ ਪਰ ਐਨਡੀਪੀਐਸ ਦਾ ਕਾਨੂੰਨ ਹੈ, ਉਹਨਾਂ ਨੂੰ ਰਿਕਵਰੀਜ਼ ਕਰਕੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਹੀ ਭੇਜ ਰਹੇ ਹਾਂ। ਜਿਹੜੇ ਇਹਨਾਂ ਚੋਂ ਮਾੜੇ ਅਨਸਰ ਨੇ, ਜਿਹੜੇ ਆ ਸਪਲਾਇਰ ਲਾ ਲਓ, ਸਮਗਲਰ, ਪੈਡਲਰ ਲਾ ਲਓ, ਜਿਨ੍ਹਾਂ ਨੇ ਗੋਰਖ ਧੰਦਾ ਕਰਕੇ ਉਹ ਮਾੜੀ ਕਮਾਈ ਦੇ ਨਾਲ ਆਪਦੇ ਕੋਈ ਸਾਧਨ ਬਣਾਏ ਆ, ਕੋਈ ਘਰ ਬਣਾਇਆ, ਇਲੀਗਲ ਜਿਹੜੀ ਯੂਜ਼ੇਜ ਆਫ ਮਨੀ ਕਰਕੇ, ਇਲੀ ਯੂਜ਼ ਕਰਕੇ ਉਹ ਬਣਾਇਆ ਸੀ, ਉਹਨਾਂ ਦੀ ਇੱਕ ਉਸੇ ਲੜੀ ਦੇ ਤਹਿਤ ਅੱਜ ਸਬ ਡਿਵੀਜ਼ਨ Samana ਵਿਖੇ ਸਿਟੀ ਥਾਣਾ ਐਸਐਚਓ ਇੰਸਪੈਕਟਰ ਜਸਪ੍ਰੀਤ ਇਹਨਾਂ ਦੀ ਟੀਮ ਵੱਲੋਂ ਇੱਕ ਬੜੀ ਹੀ ਕਾਮਯਾਬੀ ਮਿਲੀ ਹੈ ਸਾਨੂੰ। ਅਸੀਂ 68F NDPS act ਦੇ ਤਹਿਤ ਇੱਕ ਆਹ ਸਾਡੇ ਬੜੇ ਪੁਰਾਣੇ ਸਮਗਲਰ ਦਾ ਘਰ ਹੈ, ਜਿਸ ਨੂੰ ਅਸੀਂ ਪ੍ਰਾਪਰਟੀ ਫਰੀਜ਼ ਕਰਾਈ ਹੈ। ਇਹਨਾਂ ਦਾ ਨਾਮ ਹੈ ਕੁਲਦੀਪ ਸਿੰਘ ਏਲੀਅਸ ਮੱਲੀ, ਪੁੱਤਰ ਲੇਟ ਅਮਰ ਸਿੰਘ, ਪਿੰਡ ਮੁਰਾਦਪੁਰਾ ਹੈ, ਜੋ ਕਿ ਸਾਡੇ ਇਸ ਇਲਾਕੇ ਦਾ ਇੱਕ ਹੌਟਸਪੌਟ ਵੀ ਹੈ। ਇਹ ਜੋ ਤਕਰੀਬਨ ਜੋ ਏਰੀਆ ਬਣਦਾ, ਇਹ 1400 ਸਕੁਅਰ ਫੁੱਟ ਦਾ ਹੈਗਾ। ਵੈਸੇ ਇਹ 100 ਗਜ 'ਚ ਹੈਗੀ ਹੈ ਇਹ ਕੋਠੀ। ਇਸ ਨੂੰ ਅਸੀਂ ਕੰਪੀਟੈਂਟ ਅਥਾਰਟੀ ਇਹਦਾ ਕੇਸ ਬਣਾ ਕੇ ਭੇਜਿਆ ਸੀ, ਜੋ ਕਿ confirmation order of property freezing ਇਹ ਆ ਚੁੱਕੀ ਹੈ। ਜਿਹੜੇ ਇਹ ਮੱਲੀ ਜੀ ਨੇ, ਇਹਨਾਂ ਦੇ ਜਿਹੜਾ ਸਮਗਲਰ ਸੀ, ਇਹਦੇ ਖਿਲਾਫ ਇਸ ਮੁਕੱਦਮੇ ਤੋਂ ਪਹਿਲਾਂ ਪੰਜ ਮੁਕੱਦਮੇ ਵੀ ਸਨ, ਜਿਹੜੇ ਕਿ ਭਾਰੀ ਭਾਰੀ ਮਾਤਰਾ ਦੇ ਇਹਨਾਂ ਤੋਂ ਰਿਕਵਰੀ ਹੋਈ ਹੋਈ ਹੈ। ਤੇ ਮੈਂ ਕਹੂੰਗਾ ਵੀ ਸਾਡੀ ਟੀਮ ਨੇ ਬਹੁਤ ਹੀ ਚੰਗਾ ਇਹ ਉਪਰਾਲਾ ਕੀਤਾ ਤੇ ਬੜੀ ਕਾਮਯਾਬੀ ਸਾਨੂੰ ਹਾਸਲ ਹੋਈ ਹੈ।
ਸਰ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ, ਤੁਸੀਂ ਪਹੁੰਚਦੇ ਹੋ, ਪਿੱਛੋਂ ਸਾਰੇ ਜਿੰਦੇ ਲਾ ਕੇ ਆਪਣੇ ਘਰ ਨੂੰ ਭੱਜ ਜਾਂਦੇ ਨੇ, ਤੇ ਉਹਨਾਂ ਨੂੰ ਆਪਾਂ ਕਿੱਦਾਂ ਕਵਰ ਕਰ ਸਕਦੇ ਹਾਂ ਜੀ?
ਤੇ ਦੇਖੋ ਜੀ, ਸਾਡੇ ਤਾਂ ਸਰਚ ਅਭਿਆਨ, CASO operation, sources of information, ਉਹ ਟਾਈਮ ਟੂ ਟਾਈਮ ਅਸੀਂ ਜਾਰੀ ਕਰੀ ਜਾਂਦੇ ਹਾਂ। ਤੇ ਸਾਡੇ ਫੀਲਡ 'ਚ ਵੀ ਮੁੰਡੇ ਜਿਹੜੇ ਹੈਗੇ ਸਿਵਲ ਕੱਪੜਿਆਂ 'ਚ ਫਿਰਦੇ ਨੇ। ਜਦ ਵੀ ਸਾਨੂੰ ਇਨਫੋਰਮੇਸ਼ਨ ਦੀ, ਕਈ ਵਾਰੀ ਕੋਈ ਟਰੈਪ ਫੇਲ ਵੀ ਹੋ ਜਾਂਦੇ, ਬਟ ਅਸੀਂ ਜੋਰਾਂ ਸ਼ੋਰਾਂ ਨਾਲ ਸਬ ਡਿਵੀਜ਼ਨ Samana ਦੀ ਪੁਲਿਸ, ਤਿੰਨੋਂ ਐਸਐਚਓ ਸਾਹਿਬਾਨ, ਸਾਰੇ ਚੌਕੀ ਇੰਚਾਰਜ, ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਜ਼ੋਰ ਲਾਇਆ ਹੋਇਆ ਵੀ ਇਹ ਨਸ਼ੇ ਦਾ ਜਿਹੜਾ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਲੋਕਾਂ ਦੀ ਜ਼ਿੰਦਗੀਆਂ ਬਰਬਾਦ ਕੀਤੀਆਂ ਨੇ, ਘਰ ਉੱਜੜ ਗਏ ਹਨ, ਤੇ ਅਸੀਂ ਆਪਦੀ ਜਿਹੜੀ ਇਹਨੂੰ ਪੰਜਾਬ ਨੂੰ ਦੁਬਾਰਾ ਇੱਕ ਤੰਦਰੁਸਤ ਤੇ ਖੁਸ਼ਹਾਲ ਪੰਜਾਬ ਬਣਾਉਣ ਲਈ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ।
ਠੀਕ ਹੈ, thank you sir.
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।